ਤਹਾਡੇ ਪਿੰਡ ਤੋਂ ਅੱਜ ਸ਼ੁਰੂਆਤ ਹੋਈ ਹੈ ਹਾਂਜੀ ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਉਹਨਾਂ ਨੇ ਨਸ਼ਾ ਛਡਾਉਣ ਵਾਲਿਆਂ ਦੀ ਹੈਲਪ ਵਾਸਤੇ ਵੀ ਕੰਮ ਕਰ ਰਹੀ ਹੈ ਤੇ ਜੋ ਨਸ਼ਾ ਵੇਚ ਰਹੇ ਆ ਉਹਨਾਂ ਦਾ ਵੀ ਮਤਲਬ ਕਰ ਰਹੀ ਹੈ ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਦੇ ਰਹੀ ਹੈ ਸਾਡੇ ਪਿੰਡ ਨੇ ਵੀ ਮਤਾ ਪਾਇਆ ਹੋਇਆ ਹੈ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਜ਼ਮਾਨਤ ਨਹੀਂ ਦਿੱਤੀ ਜਾਊਗੀ ਤੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਊਗੀ ਸਭਾ ਕੇ ਜਿਹੜੀ ਅਗਾਜ ਹੋਇਆ ਜੀ ਨਸ਼ਾ ਪੀ ਯਤਰਾ ਦਾ ਪੰਜਾਬ ਵਿੱਚ ਤੁਹਾਡੇ ਕੋਲ ਅੱਜ ਫਤੇ ਗੜ ਚੁਕੀ ਹੈ ਜਿਹੜੀ ਹੈ ਇਹ ਸ਼ੁਰੂਆਤ ਕੀਤੀ ਗਈ ਹੈ ਕਿ ਬਹੁਤ ਸਰਕਾਰ ਜੋਗ ਸਰਦਾਰ ਭਗਵੰਤ ਸਮਾ ਭਗਵੰਸਿਕ ਮਾਨ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਮਹਮ ਜਲੀ ਹੈ ਉਸੇ ਮਹਮ ਦੇ ਤਹਿਤ ਨਸ਼ਾ ਤਸਕਰਾਂ ਦੀ ਬਿੰਨਾ ਦੇ ਵਿੱਚੋਂ ਭਾਲ ਕੀਤੀ ਜਾ ਰਹੀ ਹੈ ਅੱਜ ਪਿੰਡ ਵੀਲਾ ਤੇਜਾ ਪਿੰਡ ਡੋਗਰ ਪਰ ਪਿੰਡ ਬੱਦੋਵਾਲ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਤਿਕਾਰਯੋਗ ਸਾਡੇ ਸਰਪੰਚ ਸਭ ਇਹਨਾਂ ਦੀ ਅਗਵਾਈ ਹੇਠ ਪਿੰਡਾਂ ਦੀ ਸੰਗਤ ਨੂੰ ਬੁਲਾਇਆ ਗਿਆ ਐਸਜੀਐਮ ਸਾਹਿਬ ਤਹਿਸੀਲਦਾਰ ਸਾਹਿਬ ਪੀਡੀਪੀਓ ਸਾਹਿਬ ਐਸਐਚਓ ਸਾਹਿਬ ਔਰ ਪ੍ਰਸ਼ਾਸਨ ਦੇ ਹੋਰ ਵੀ ਨੁਮਾਇੰਦੇ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਗਿਆ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਜੇ ਕੋਈ ਸਾਡਾ ਪੁੱਤ ਭਰਾ ਕਿਸੇ ਕਾਰਨ ਕਰਕੇ ਜੇ ਕੋਈ ਨਸ਼ੇ ਤੇ ਲੱਗ ਚੁੱਕਾ ਹੈ ਉਹਦੇ ਬਾਰੇ ਸਾਨੂੰ ਜਾਣੂ ਕਰਵਾਇਆ ਜਾਏ ਤਾਂ ਜੋ ਉਸ ਬੱਚੇ ਨੂੰ ਉਸ ਭਰਾ ਨੂੰ ਅਸੀਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਸਕੀਏ ਉਸ ਪਰਿਵਾਰ ਦਾ ਭਲਾ ਹੋ ਸਕੇ ਮੈਂ ਤੁਹਾਡੇ ਚੈਨਲ ਦੇ ਮੱਦੇ ਮਰੈ ਹੱਥ ਜੋੜ ਕੇ ਪੂਰੇ ਫਤਿਹਗੜ ਚੂੜੀਆਂ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਨਸ਼ਾ ਖਤਮ ਕਰਨ ਦੇ ਵਿੱਚ ਸਰਕਾਰ ਏਡੀ ਛੋਟੇ ਦਾ ਜੋੜ ਲਾ ਰਹੀ ਹੈ ਪਰਮਾਤਮਾ ਦੀ ਕਿਰਪਾ ਕੀਤੀ ਹੈ ਇੱਕ ਸੱਚਾ ਸੁੱਚਾ ਪੰਜਾਬ ਨੂੰ ਸੀਐਮ ਮਿਲਿਆ ਹੈ ਪਹਿਲਾ ਸੀਐਮ ਮਿਲਿਆ ਜਿੰਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਦਿੱਤਾ ਵੱਡਾ ਫੈਸਲਾ ਲਿਆ ਮੇਰੀ ਸਾਰੇ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਹੈ ਇਸ ਮਹਿਮ ਦੇ ਵਿੱਚ ਸਾਥ ਦਿਓ ਤਾਂ ਜੋ ਅਸੀਂ ਕਿਸੇ ਭੈਣ ਦਾ ਭਰਾ ਕਿਸੇ ਮਾਂ ਦਾ ਪੁੱਤ ਪਰ ਕਿਸੇ ਪਰਿਵਾਰ ਦਾ ਚਿਰਾਗ ਬਜਾ ਸਕੀਏ ਬੜਾ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਈਗਿਆਂ ਦੇ ਨਾਲ ਹੋਈ ਜਾਂ ਦਿੱਥਾਂ ਕੀ ਕੀ ਨੌਲ ਦੇ ਨਾਲ ਹੋਈ ਜਾਂ ਦਿੱਥਾਂ ਉਹਨਾਂ ਦੇ ਭੋਗਾਂ ਤੇ ਜਾ ਕੇ ਉਹਨਾਂ ਦੇ ਸੁਸਕਾਰਾਂ ਤੇ ਜਾ ਕੇ ਬੜਾ ਪੱਥਰੂ ਖੂਨ ਦੇ ਅਥਰੂ ਹੁੰਦੇ ਨੇ ਕਿਉਂਕਿ ਸਾਡੇ ਆਪਣੇ ਪਰਿਵਾਰ ਦੇ ਜੀ ਨੇ ਮੈਂ ਆਪਣੇ ਵੱਲੋਂ ਸਾਰੇ ਹੀ ਅਧਗੜ ਵਸਕੇ ਹੱਥ ਜੋੜ ਕੇ ਅਪੀਲ ਕਰਦਾ ਜਿੰਨੇ ਵੀ ਸਰਪੰਚ ਸਾਹਿਬ ਨੇ ਉਹਨਾਂ ਨੂੰ ਅਪੀਲ ਕਰਦਾ ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਇਦਾਂ ਨਸ਼ਾ ਵੇਚਣ ਵਾਲਾ ਹੈਗਾ ਉਹਦੇ ਬਾਰੇ ਜਾਣੂ ਕਰਵਾਓ ਜੇ ਕੋਈ ਨਸ਼ਾ ਕਰਨ ਵਾਲਾ ਹੈਗਾ ਕਿਸੇ ਪਰਿਵਾਰ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਪੂਰਾ ਖਰਚਾ ਸਰਕਾਰ ਚੁੱਕੂਗੀ ਖਾਣ ਪੀਣ ਦਾ ਰਹਿਣ ਸਹਿਣ ਦਾ ਸਰਕਾਰ ਕਰੂਗੀ ਉਸ ਭਰਾ ਦਾ ਉਸ ਬੱਚੇ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਊਗਾ ਔਰ ਭਰਾ ਨੂੰ ਵਧੀਆ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਦਿੱਤਾ ਜਾਊਗਾ ਮੇਰੀ ਬੇਨਤੀ ਇਸ ਮਹਿਮ ਦੇ ਵਿੱਚ ਸਾਡਾ ਨਾਲ ਮਿਲ ਕੇ ਸਾਥ ਦਿਓ ਪੰਜਾਬ ਸਰਕਾਰ ਦਾ ਪਿੰਡ ਚ ਵੀ ਇਹ ਨਸ਼ਾ ਛਡਾਊ ਕੇਂਦਰ ਜਿਹੜੇ ਆ ਸਾਨੂੰ ਦੇਖਣ ਜਾ ਰਹੀਆਂ ਜੋ ਕਿ ਤੁਹਾਨੂੰ ਆਤਮਿਕ ਤੌਰ ਤੇ ਮਦਦ ਜਿਹੜੇ ਲੈਸ ਹੋ ਗਏ ਪਰਿਵਾਰਕ ਜਿਹੜੇ ਕਿੰਨੇ ਤੋਂ ਬਰਬਾਦ ਹੋ ਰਹੇ ਸਭ ਤੋਂ ਪਹਿਲਾਂ ਜੀ ਜਿੰਨੇ ਵੀ ਸਰਕਾਰੀ ਹਸਪਤਾਲਾਂ ਉਨਾ ਹਸਪਤਾਲਾਂ ਦੇ ਵਿੱਚ ਐਕਸਟਰਾ ਬੈੱਡ ਲਾਏ ਜਾ ਰਹੇ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਆਵੇ ਕਿਸੇ ਪਿੰਡ ਦੇ ਕਿਸੇ ਵੀ ਬੱਚੇ ਨੂੰ ਨਸ਼ਾ ਛੱਡਣ ਦੇ ਕੰਮ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਕਿਸੇ ਸਰੀਰ ਕਿਸੇ ਬੱਚੇ ਦਾ ਕੋਈ ਸਰੀਰਕ ਨੁਕਸਾਨ ਨਾ ਹੋਵੇ ਤੇ ਕਾਫੀ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਸਰਕਾਰ ਥੋੜੇ ਸਮੇਂ ਤੱਕ ਜੋ ਬੈੱਡ ਪ੍ਰੋਵਾਈਡ ਕਰ ਰਹੀ ਹੈ ਔਰ ਨਸ਼ਾ ਛਡਾਊ ਜਿਹੜੇ ਸਾਡੇ ਟੀਮ ਦੇ ਮੈਂਬਰ ਨੇ ਜਾਂ ਜੋ ਕਿਸੇ ਵੀ ਬੱਚੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਵੇ ਵੱਧ ਤੋਂ ਵੱਡ ਪਿੰਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਹਿਰਾਂ ਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਸਰਕਾਰ ਕੋਲ ਕੀਤਾ ਜਾਊਗਾ ਸਰਕਾਰ ਦੇ